ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਕਰ ਦਈਏ ਵਲੌਗ ਦੀ ਸਟਾਰਟਿੰਗ। ਸਭ ਤੋਂ ਪਹਿਲਾਂ ਆ ਗਏ ਆਪਾਂ ਆਪਣੇ ਕਬੂਤਰਾਂ ਕੋਲ, ਠੀਕ ਹੈ ਜੀ। ਕਬੂਤਰਾਂ ਕੋਲ ਆ ਗਏ ਹਾਂ ਤੇ ਐਟਮ ਜੀ ਲਾਉਣ ਲੱਗ ਖੜ ਜਾ ਮੈਂ। ਕਬੂਤਰ ਆਪਣੇ ਓਕੇ ਰਿਪੋਰਟ ਆ ਭਾਜੀ, ਠੀਕ ਆ। ਦਾਣੇ ਦੀ ਲੋੜ ਨਹੀਂ, ਦਾਣੇ ਪਏ ਬਹੁਤ, ਤੇ ਰਾਤ ਪਾਏ ਸੀ ਇਹਨਾਂ ਨੂੰ ਪੂਰੇ ਡੱਕ, ਦਾਣੇ ਹਜੇ ਬਹੁਤ ਪਏ ਇਹਨਾਂ ਕੋਲੇ। ਤੇ ਹੁਣ ਕਿਰਾਂ ਕਰਦੇ ਆ ਵੀਡੀਓ, ਮੰਨ ਕੇ ਚੱਲੋ ਵੀ ਜਿਹੜੀ ਆਪਾਂ ਪ੍ਰਮੋਸ਼ਨ ਵਾਲਾ ਕੰਮ ਸਟਾਰਟ ਕਰਿਆ, ਠੀਕ ਹੈ। ਪਤਾ ਨਹੀਂ ਲੋਕ ਮੇਰੇ ਆਖੇ ਲੱਗਣਗੇ ਕਿ ਨਾ ਲੱਗਣਗੇ, ਠੀਕ ਹੈ। ਤੇ ਆਪਾਂ ਕਰਦੇ ਆਂਗੇ ਤੇ ਵੀਡੀਓ ਵੀ ਬਣਾਉਣੇ ਆ। ਚਾਰ ਪੰਜ ਚੈਨਲ ਜਿਹੜੇ ਮੰਨ ਕੇ ਆਏ ਤਾਂ ਬਹੁਤ ਪਏ ਆ ਬਈ, ਗੱਪ ਨਹੀਂ ਮਾਰਦੇ। ਬਹੁਤ ਭਰਾਵਾਂ ਨੇ ਮੈਸੇਜ ਕਰਿਆ ਵੀ ਯਾਰ ਸਾਡਾ ਕਰਦੇ, ਸਾਡਾ ਕਰਦੇ। ਆਪਣਾ ਵੀਡੀਓ ਪਾਉਣ ਦਾ ਹੱਕ ਆ, ਮੈਂ ਵੀਡੀਓ ਬਣਾ ਕੇ ਪਾ ਦੂੰਗਾ। ਉਹ ਗਾਂਹ ਤੁਹਾਡੀ ਕਿਸਮਤ ਜਾਂ ਕੋਈ ਮੇਰੀ ਗੱਲ ਮੰਨਦਾ ਕਿ ਨਹੀਂ ਮੰਨਦਾ ਕੋਈ, ਆਪਾਂ ਵੀਡੀਓ ਪਾ ਦੇਣੀ ਆ ਬਣਾ ਕੇ, ਠੀਕ ਆ। ਚਲੋ ਕੋਈ ਨਹੀਂ, ਕਰਦੇ ਆ ਫਿਰ। ਤੇ ਫਿਰ ਚੱਲਾਂਗੇ Manpreet ਕੋਲੇ, ਕਿਹੜਾ ਵੀਡੀਓ ਬਣਾ ਕੇ ਰੱਖ ਦਈਏ, ਐਡੀਟਿੰਗ ਕਰ ਦਈਏ ਤੇ ਫਿਰ ਤੁਹਾਡੇ ਨਾਲ ਕਰਦੇ ਆ ਸ਼ੇਅਰ। ਚਾਚਾ ਚਾਚਾ ਔਰ ਗੁੱਡ ਮਾਰਨਿੰਗ ਚਾਚਾ ਜੀ, ਗੁੱਡ ਕੇ ਮਾਰਨਿੰਗ।
ਮੁੰਡਾ ਨਹੀਂ ਲੱਭਦਾ। ਚੰਨੂ ਫੋਨ ਹੈ, ਚੰਨੂ ਫੋਨ ਹੈ।
ਓ ਬਈ ਵੇਖੋ ਕਬੂਤਰ ਸਾਡੇ ਬਿੱਡੀ ਵਾਲੇ ਨੂੰ ਕਰੋ ਸ਼ੌਂਕ।
ਉਹ ਵੇ
ਪਾਕਿਸਤਾਨ ਕਬੂਤਰ ਕਾ ਫਿਰਦਾ ਜੀ, ਕਿੰਗ ਦਾ ਕਬੂਤਰ ਫਿਰਦਾ ਹੈ, ਕਿੰਗ ਦਾ।
ਪਤਾ ਨਹੀਂ ਯਾਰ, ਉਹਨੇ ਬਾਹਲੇ ਕਹਿੰਦੇ ਕੋਈ ਕਹਿੰਦਾ ਕਿੱਥੇ
ਇਹ ਮਹਿੰਦਰ ਸਿੰਘ ਕਿੰਗ ਦਾ ਕਬੂਤਰ ਇੱਧਰ ਫਿਰਦਾ ਜੀ। ਹੈਂ ਜਾਨ ਉਹ ਬੈਠਾ ਆਹ ਸਿਰਾ ਹੀ ਰਵਾਂ ਯਾਰ ਤੂੰ।
ਚੱਲ ਠੀਕ ਹੈ ਫਿਰ।
ਅਰੇ ਚੱਲ, ਕਿਵੇਂ ਠੀਕ ਠਾਕ ਹੈ?
ਹਾਂਜੀ ਹਾਂਜੀ,
ਕੀ ਕਰ ਗਿਆ ਅੱਜ ਫਿਰ ਕੋਈ?
ਕਰਨਾ ਤਾਂ ਬਹੁਤ ਕੁਝ ਸੀਗਾ ਪਰ ਰੱਬ ਨਹੀਂ ਕੁਝ ਕਰਨ ਦੇ ਰਿਹਾ ਆਪਾਂ ਨੂੰ।
ਪਰ ਰੱਬ ਨਹੀਂ, ਰੱਬ ਸਾਥ ਨਹੀਂ ਦੇ ਰਿਹਾ ਆਪਣਾ।
ਹਾਂਜੀ, ਵੈਦਰ not support, ਆਪਾਂ ਨੂੰ ਸਪੋਰਟ ਨਹੀਂ ਕਰ ਰਿਹਾ ਵੈਦਰ।
ਨੋ ਸਪੋਰਟ, ਫੱਕ ਬੇਬੀ। ਚੱਲ ਓਕੇ, ਬਾਏ ਬਾਏ।
ਹਾਂਜੀ।
ਸ਼ੋਰ ਜੇ ਪਤੰਗ ਲਾਉਣ ਆਏ ਸੀ, ਲਾ ਲਿਆ ਮੁੰਡਿਓ। ਲੈਂਦਾ ਪਤੰਗ ਨਹੀਂ ਲੈਂਦਾ? ਕਿੱਥੇ ਹੈਗਾ, ਕਿੱਥੇ ਪਤੰਗ? ਓਏ ਸੱਟ ਨਾ ਖਾ ਲਈ, ਨਹੀਂ ਠੰਡ ਹੈਗੀ ਤੂੰ ਛੋਰਾ ਤਾਂ ਚੜੇਗਾ।
ਇੰਨਾ ਕਿੰਨਾ ਟਾਈਮ ਲੱਗ ਆ ਨੇੜੇ ਯਾਰ।
ਕਿੱਥੇ ਪਤੰਗ ਹੈ ਕਿੱਥੇ? ਉਹ ਤੂੰ ਸੱਟ ਖਾ ਲੇਗਾ ਕੀ ਪੰਜ ਰੁਪਏ ਦਾ ਪਤੰਗ ਹੈਗਾ।
ਨਹੀਂ,
ਨਿੰਮ ਥੱਲੇ ਵੇਖ ਕਿੰਨਾ ਨਹੀਂ ਪਹਿਲੀ ਗੱਲ ਤੂੰ
ਅੱਜ ਤੋਂ ਵੀ ਉੱਚੀ ਚੜ੍ਹਿਆ ਮੈਂ ਬਈ,
ਤੀਹ ਦਿਨ ਸਿਰੇ ਹੀ ਦੋਸਤਾਂ ਹੈ ਹੈਂ
ਅਸੀਂ ਤੋਂ ਵੀ ਉੱਚੀ ਚੜ੍ਹ ਜਾਂਦਾ ਵਾ।
ਨਾ ਪੰਗੇ ਲੈ ਤੂੰ ਨਾਲ ਹੈ, ਸੱਟ ਖਾਏਗਾ ਛੋਰਾ ਤੂੰ। ਜੇ ਡਿੱਗ ਪੈਣਾ ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਕੋਈ ਨੀ, ਫਿਰ ਆਪੇ ਬਣ- ਬਣ- ਬਣਾਉਣਾ ਵੀ ਨਹੀਂ ਕਿਸੇ ਨੇ ਮਸਾ ਤਾਂ।
ਮਰੂ ਆਦਾ ਬਣਾਉਣਾ ਕੀ ਹੈਗਾ, ਡਿੱਗਣਾ ਇਹਨੇ ਸੱਟ ਖਾਣੀ ਆ, ਖਾ ਲੂਗਾ। ਲੋ ਬਈ, ਜੇ ਡਿੱਗ ਪਿਆ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਅਸੀਂ ਪਹਿਲਾਂ ਵੀਡੀਓ ਬਣਾ ਲਈ ਇਹਦੀ, ਠੀਕ ਹੈ।
ਇੰਸਟਾ ਤੇ ਚੜਾ ਦੋ, ਇਹਦੇ ਡੈਡੀ ਨੂੰ ਫੋਨ ਲਾ ਦੋ।
ਇੰਸਟਾ ਤੇ YouTube ਤੇ ਜਾਊਗੀ ਇਹ।
ਇਹ ਡੈਡੀ ਨੂੰ ਨੰਬਰ ਦੱਸਾਂ ਮੈਂ?
ਦਸ ਦਸ ਬੋਲ ਦੇ ਵਿੱਚ।
ਸਤਾਨਵੇਂ ਅੱਠ ਸੌ ਤੇਰਾਂ ਚਾਲੀ ਦੋ ਅਠਾਈ।
ਬਸ ਠੀਕ ਆ ਵੀ, ਫੋਨ ਲਾ ਲਿਓ ਡੈਡੀ ਨੂੰ ਮਿੱਤਰੋ। ਤੇ ਡਿੱਗ ਪਿਆ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਚੜ੍ਹ ਕੇ ਨਿੰਮ ਤੇ ਧੱਕੇ ਨਾਲ ਕਹਿੰਦਾ ਪਤੰਗ ਲਾਉਣਾ ਮੈਂ, ਠੀਕ ਹੈ। ਤੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਇਹ 'ਚ।
ਚਲ ਚੱਲਦੇ ਆਂ ਕਿਰਾਂ ਕਿਸੇ ਪਾਸੇ। ਮਿੱਤਰੋ, ਕੀ ਯਾਰ ਠੰਡ ਹੈਗੀ ਬਹੁਤ ਜ਼ਿਆਦੇ ਤੇ ਮੈਂ ਤਾਂ ਅੱਜ ਪੈ ਗਿਆ ਅੰਦਰ, ਠੀਕ ਹੈ। ਤੇ Manpreet ਗਿਆ ਗਾ ਖੇਤ ਨੀਰਾ ਵੱਢਣ, ਤੇ ਉਹ ਜਾਊਂਗਾ, ਮੈਨੂੰ ਫੋਨ ਕਰੂਗਾ ਉਹ, ਤੇ ਨੀਰਾ ਛਕਾ ਕੇ ਆਊਂਗਾ। ਤੇ ਬਾਦਲ ਜਾਣਾ ਹੈ, ਪਹਿਲਾਂ ਧੂਈ ਪਾਈ ਸੀ ਬਾਹਰ, ਮੁੰਡੇ ਆ ਕੇ ਬੈਠੇ ਰਹੇ ਉਹ ਉੱਥੇ ਧੂਈ ਕੋਲੇ, ਆਪਣੀ ਕੋਲੇ ਬੈਠੇ ਰਹੇ ਉਹ, ਮੈਂ ਅੰਦਰ ਆ ਕੇ ਪੈ ਗਿਆ, ਉਹ ਉੱਠ ਕੇ ਜਾ ਵੜੇ। ਤੇ ਕੋਈ ਕੰਮ ਨਹੀਂ ਹੈ, ਠੰਡ ਹੋਈ ਪਈ ਹੈ ਬਹੁਤ ਜ਼ਿਆਦੇ। ਤੇ ਬਸ ਠੀਕ ਆ ਕੰਮ ਕੁੱਲ ਮਿਲਾ ਕੇ। ਹੁਣ ਚੱਲਦੇ ਆਂ ਕਿਰਾਂ Manpreet ਕੋਲੇ ਖੇਤ, ਤੇ ਖੇਤੋਂ ਚੱਲਾਂਗੇ ਬਾਦਲ, ਤੇ ਬਾਦਲੋਂ ਫੇਰ ਘਰੇ। ਉਹੀ ਕੁਛ ਹੈ ਜਿਹੜਾ ਰੋਜ਼ ਕੁਛ ਚੱਲਦਾ ਹੈ, ਵੀ ਓਡੀ ਖਾਸ ਗੱਲਬਾਤ ਹੈ ਨਹੀਂ ਗੀ। ਅੱਜ ਕਬੂਤਰਾਂ ਦੀ ਦਵਾਈ ਲਾਉਣੀ ਸੀ, ਅੱਜ ਫੇਰ ਨਹੀਂ ਲਾਈ ਗਈ ਕਿਉਂਕਿ ਮੌਸਮ ਬਹੁਤ ਖਰਾਬ ਹੈ ਯਾਰ। ਵੇਖੋ ਬੱਦਲਬਾਈ ਬਾਹਰ ਆ, ਕਿੰਨੇ ਧੁੰਦ ਧੂੰਆਂ ਹੋਇਆ ਪਿਆ ਚਾਰ ਚੁਫੇਰੇ, ਠੀਕ ਹੈ। ਮੈਂ ਚੱਲ ਪਿਆ ਸੀ ਵਿਹਲਾ, ਮੈਂ ਇੱਕ ਤਾਂ ਵੀਡੀਓ ਸੈੱਟ ਜੀ ਕਰਕੇ ਤੇ ਆਪਣੀ ਮੈਂ ਜਿਹੜੀ ਉਹ ਪ੍ਰਮੋਸ਼ਨ ਵਾਲੀ ਹੈਗੀ, ਮੈਂ ਚੱਲ ਕਰ ਦਿਆ ਕਰਾਂਗੇ ਯਾਰ, ਕੀ ਹੁੰਦਾ ਯਾਰ ਹਨਾ, ਜੇ ਕੋਈ ਭਰਾ ਲਾਈਕ ਕਰੂਗਾ ਤਾਂ ਕਰ ਦੇ, ਤੇ ਨਹੀਂ ਫਿਰ ਆਪਣੀ ਵੀਡੀਓ ਦੇ ਵਿਊ ਤਾਂ ਹੁਣ ਉਹ ਖਤਮ ਹੋ ਗਏ, ਕਿਉਂਕਿ ਠੰਡ ਹੋ ਗਈ, ਵੀਡੀਓ ਖਾਸ ਨਹੀਂ ਬਣਦੀ ਓਡੀ। ਤਾਂ ਹੀ ਸਾਨੂੰ ਬਾਜ਼ੀਆਂ ਦੀ ਉਡੀਕ ਆ, ਸਾਨੂੰ ਵੀ ਬਾਜ਼ੀਆਂ ਹੁਣ ਦਵਾ ਦਵ ਕਬੂਤਰਾਂ ਵਾਲੀਆਂ, ਤੇ ਫਿਰ ਬਾਜ਼ੀਆਂ ਚੱਲਿਆ ਕਰਾਂਗੇ, ਤੁਹਾਨੂੰ ਲਾਈਵ ਹੋਇਆ ਕਰਾਂਗੇ ਬਾਜ਼ੀਆਂ 'ਚ। ਮੰਨ ਲਾ ਇੱਕ ਚੈਨਲ ਤੋਂ ਲਾਈਵ ਹੋਇਆ ਕਰਾਂਗੇ, ਦੂਜੇ ਤੇ ਵੀਡੀਓ ਸ਼ੂਟ ਦੂਜੀ ਕਰਿਆ ਕਰਾਂਗੇ। ਤੇ ਪਰਮਾਤਮਾ ਮਿਹਰ ਰੱਖੇ ਆਪਣੇ ਤੇ, ਤੇ ਬਾਜ਼ੀਆਂ ਜਿੱਤਣ ਜੋਗੇ ਹੋਈਏ, ਠੀਕ ਆ। ਜਿੱਤਣ ਨਾਲ ਤਾਂ ਇੰਨੀ ਗੱਲ ਆ ਕਿ ਛੱਡਣੇ ਬਹੁਤ ਕਬੂਤਰ ਆ, ਜਿੱਤਣ ਨਾ ਜਿੱਤਣ ਦਾ ਪਰਮਾਤਮਾ ਨੂੰ ਪਤਾ, ਠੀਕ ਹੈ। ਆਪਦੇ ਵੱਲੋਂ ਬਈ ਫੁੱਲ ਜ਼ੋਰ ਲਾਈ ਜਾਂਦੇ ਹੈਗੇ, ਕੁਛ ਗੱਲਾਂ 'ਚ ਗਲਤ ਸੀਗੇ, ਅਸੀਂ ਹੁਣ ਸੁਧਾਰੀ ਜਾਂਦੇ ਉਹ ਵੀ। ਤੇ ਬਸ ਇੰਨੀ ਗੱਲਬਾਤ ਆ। ਕਿ ਹੁਣ ਵੀਡੀਓ ਇੱਕ ਰਹਿ ਗਈ ਐਡਿਟ ਕਰਨ ਵਾਲੀ, ਉਹ ਕਰਕੇ ਮੈਂ ਤੇ ਫਿਰ ਜਾਣਾ ਬਾਦਲ Manpreet ਕੋਲੇ ਖੇਤ। ਬਾਲ ਬਾਅਦ ਜਾਵਾਂਗੇ, ਕੁਛ ਮਾੜਾ ਮੋਟਾ ਸਮਾਨ ਜਿਹਾ ਲਿਆਉਣਾ ਸੀਗਾ। ਤੇ ਚਲੋ ਕੋਈ ਨਹੀਂ, ਚੱਲਦੇ ਹਾਂ ਆਪਾਂ ਤੇ ਤੁਹਾਡੇ ਨਾਲ ਫੇਰ ਸ਼ੇਅਰ ਕਰਦੇ ਹਾਂ। ਤੇ ਵੀਡੀਓ ਆਪਣੀ ਦੇਖ ਲਿਆ ਕਰੋ ਧਿਆਨ ਨਾਲ, ਐ ਨਾ ਕੋਈ ਕਮਲ ਜਿਹਾ ਮਾਰੀ ਜਾਂਦਾ ਵੀ ਕਦੇ। ਇਹ ਸਿੱਖਣ ਵਾਲੀ ਗੱਲਾਂ ਮੈਂ ਬਾਹਲੀਆਂ ਦੱਸਦਾ, ਤੁਹਾਨੂੰ ਪਤਾ ਹੈਗਾ ਮੇਰੇ ਨਾਲੇ ਬਹੁਤ ਜ਼ਿਆਦਾ ਸਿੱਖਣ ਵਾਲੀਆਂ ਗੱਲਾਂ ਆਈਆਂ, ਠੀਕ ਆ। ਬਸ ਚੱਲਦੇ ਹਾਂ ਤੇ ਤੁਹਾਨੂੰ ਫੇਰ ਦਿਖਾਉਣੇ ਆ। ਖੰਡ ਵੀ ਆ ਗਈ ਇੱਧਰ ਆਪਣੀ। ਹੋਰ ਖੰਡ ਕਿਵੇਂ ਐ?
ਵਧੀਆ।
ਬਾਹਲੇ ਦਿਨਾਂ ਬਾਅਦ ਆਈ ਐ, ਕੀ ਕਰਦੀ ਰਹੀ?
ਹੋਰ। ਕੁਛ ਨਹੀਂ, ਵਿਹਲੇ ਆ, ਠੰਡ ਤੋਂ ਡਰਦੇ ਬੈਠੇ ਸੀ।
ਕਿ ਸਕੂਲ ਸਕਾਲ ਜਾਣ ਲੱਗ ਗਿਆ ਸੀ?
ਸਕੂਲ ਵੀ ਜਾਣ ਲੱਗ ਗਏ ਸੀ ਤੇ ਠੰਡ ਤੋਂ ਡਰਦੇ ਸੀਗੇ।
ਮੈਂ ਵੀ ਕਿਹਾ ਤਿੰਨ ਚਾਰ ਦਿਨ ਬੰਦਾ ਯਾਰ ਆਇਆ ਨਹੀਂ, ਕੀ ਗੱਲ? ਮੈਂ ਕਿਹਾ ਲੈ ਜਮਾਂ ਹੀ ਕਮਾਲ ਹੋ ਗਈ ਸੀ ਨਾ ਯਾਰ। ਲੈ ਹੁਣ ਵਿਹਲਾ ਹੀ ਆ ਤੂੰ?
ਹੋਰ। ਹੁਣ ਵਿਹਲੇ ਹੀ ਆ।
ਹੁਣ ਚੱਲੀਏ Manpreet ਕੋਲੇ ਆਪਾਂ ਖੇਤ ਆ,
ਕਿੱਥੇ ਆ ਉਹ? ਚੱਲ ਗਏ ਆ।
ਤੇ ਫਿਰ ਆਪਾਂ ਦੂਆ ਬਾਲ ਵੀ ਜਾਣਾ ਗਾ।
ਬਾਹਰ।
ਹਾਂ, ਤੇ ਮੈਂ ਜਾਂਦਾ ਸੀ ਭਾਈ, ਤੂੰ ਉਹ ਦੋ ਮਿੰਟ ਹੋਰ ਨਾ ਆਉਂਦਾ ਤੇ ਮੈਂ ਭੱਜ ਜਾਂਦਾ।
ਚੱਲ ਲੈਣਾ ਹੈਗੇ। ਹਾਂ। ਅੱਛਾ।
ਹਾਂ, ਫਿਰ ਚੱਲਦੇ ਨੇਗਾ।
ਚੱਲ।
ਓ ਬਈ ਚੱਲਦੇ ਹੁਣ Manpreet ਕੋਲੇ। ਆਇਆ ਮੁੰਡਿਆ, ਲਾ ਦਈਏ ਲੋਕ ਲੂਕ ਫਿਰ ਭੱਜਾ ਛੇਤੀ। ਹੁਣ ਚੱਲਦੇ ਆ ਉਸਕੇ ਪਾਸ, ਫਿਰ ਕਰਦੇ ਹੁਣ ਸ਼ੇਅਰ। ਚੱਲ ਮੁੰਡਾ ਲੋਕ ਲਾਈਏ ਪਹਿਲਾਂ ਤਾਂ, ਬਾਹਰ ਨਿਕਲ ਤੂੰ। ਇੱਕ ਮਿੰਟ, ਕਿੱਥੇ ਆ ਜਿੰਦਾ? ਕਿੱਥੇ ਆ ਜਿੰਦਾ ਆਪਣਾ?
ਇੱਕ ਮਿੰਟ ਰੁਕ ਜਾ ਬਈ ਓਏ।
Damanpreet Sidhu ਕੌਣ ਹੈ?
ਹਮ ਹੈ ਹਮ ਹੈ ਯਾ ਮਾਰੇ ਦਾ ਪਤਾ ਨਹੀਂ ਤੇਰਾ ਪਾਈ ਫਿਰਦਾ ਇੱਥੇ। ਚਲੋ ਬਈ ਫਿਰ ਕਰਦੇ ਆਂ। ਆ ਗਏ ਖੇਤ, ਲੌਂਡੇ ਨੂੰ ਲੈ ਕੇ ਆ ਗਏ। ਤੇ ਚਾਚਾ ਜੀ ਕਾਟ ਰਹੇ ਆ ਨੀਰਾ, ਤੇ ਵਿੱਚ ਦੀ ਕਾਲ ਵੀ ਆ ਰਹੀ ਹੈ ਉਸਕੋ। ਠੀਕ ਹੈ, ਵੇਖ ਕਿੰਨਾ ਪਿਆਰ ਨਾਲ ਗੱਲ ਕਰ ਰਿਹਾ, ਪਿਆਰ ਨਾਲ ਗੱਲ ਵੇਖ ਕਰਦਾ ਕਿਵੇਂ ਸੀ, ਸਾਡੇ ਨਾਲ ਨਹੀਂ ਗੱਲ ਕਰ।
ਉਹ ਕਬੂਤਰ ਦਿੱਤਾ ਵੇਖ ਉਹਦੇ ਭੈਣ ਦੋ ਯਾਰ ਉਹ ਆਪਣਾ ਹੈ ਉਹ ਟਾਲੀ ਰਹੀ, ਉਹ ਰਹੀ ਪਿੱਛੇ, ਉਹ ਦੂਰਾ।
ਹੈ ਕਿੱਥੇ ਆ ਉਹ ਨਾਲ? ਕਿੱਥੇ ਕਿ ਰਹਿ ਗਿਆ ਉਹ? ਉਹ ਮਗਰ ਹੈ ਦੂਰ ਵਾਲੀ ਗੱਲ, ਫੇਰ ਚੱਲਾਂਗੇ ਆਪਾਂ।
ਹਾਂ, ਮੋਟਰਸਾਈਕਲ।
ਓ ਬਈ ਆ ਗਏ ਸੀਗੇ ਖੇਤੋਂ।
ਫਸ ਗਿਆ ਏ।
ਆ ਮੁੰਡਾ ਓਏ ਭੈਣ ਦੇ ਨਾਲ ਇੱਕ ਕਰੀ ਨੇ ਫਸ ਜੇ ਕਿਵੇਂ ਗਿਆ। ਆਇਆ ਆਇਆ ਭੱਜਿਆ ਸੀ ਤੂੰ ਹੀ ਪਾਲ ਗਿਆ ਬਈ। ਤੇ ਗਲਵਸ ਗਲੂਵਸ ਬਾਹਲੇ ਗਿੱਲੇ ਹੋ ਗਏ।
ਗਿੱਲਾ ਤਾਂ ਹੈਗਾ ਇਹ।
Manpreet ਪੜਦਾ ਨੀਰਾ ਤੇ ਧੋ ਕੇ ਇਹਨੂੰ ਸੁਕਾ ਲਈਏ।
ਹਾਂਜੀ,
ਤੇ ਡੱਬੀ ਕਿੱਥੇ ਆਏ? ਡੱਬੀ ਹੈਗੀ ਆ?
ਮੈਂ ਤਾਂ ਅੱਜ ਆਇਆ ਭਰਾਵਾ, ਮੈਂ ਤਾਂ ਅੱਜ ਆਇਆ, ਮੈਨੂੰ ਕੀ ਪਤਾ।
ਹੈ ਅੱਜ ਤਾਂ ਤੂੰ ਆਈ ਅੱਜ ਜਾਣਾ ਤੂੰ ਖੰਡ। ਤੇ ਆਹ ਸਮਾਨ ਪਿਆ ਖਾਣ ਪੀਣ ਵਾਲਾ, ਤੇ ਬਸ ਤੂੰ ਹੀ ਪਾ ਲਈਏ ਤੇ ਤੁਹਾਨੂੰ ਦਿਖਾਉਣੇ ਆ ਫਿਰ ਜੀ। ਤੂੰ ਹੀ ਵੀ ਪਾਤੀ ਤੇ ਗਲਵਸ ਵੀ ਸੁੱਕਣੇ ਪਾਤੇ। ਆਏ ਹਾਏ ਨਜ਼ਾਰਾ ਹੀ ਆ ਗਿਆ। ਠੰਡ ਬਹੁਤ ਜ਼ਿਆਦੇ ਹੈ, ਠੰਡ ਜਮਾਂ ਨਜ਼ਾਰੇ ਵਾਲੀ ਹੈ ਭੈਣ ਦੀ। ਲੱਕੜ ਜੀ ਮਿਲ ਗਈ ਸੀ ਹਲੇ ਆ ਸੁੱਕੀ ਜਾਂਦੇ ਵਧੀਆ, ਚੱਲ ਨਿੱਘੇ ਹੋਈ ਜਾਂਦੇ ਆ। ਚਲੋ ਕੋਈ ਨਹੀਂ, ਬਾਅਦ ਕਰਦੇ ਆ ਜੀ। ਮਿੱਤਰੋ ਆ ਗਏ ਘਰੇ, ਘਰੇ ਆ ਗਏ ਘਰੇ। ਵੇਖ ਲਈਏ ਕਬੂਤਰ ਕਬਾਤਰ ਆਪਣੇ ਕੀ ਪ੍ਰੋਸੈਸਿੰਗ ਆ। ਪਾਣੀ ਵੀ ਪਾ ਦਈਏ ਯਾਰ, ਪਾਣੀ ਡੂਢੀ ਚਕੜ ਵਾਲੀ ਮਾਰ ਲੱਗ ਗਏ। ਨਿੱਘਾ ਪਾਣੀ ਪਾ ਲਈਏ ਬਈ, ਤੇ ਨਾਲੇ ਥੋੜੇ ਮੋਟੇ ਦਾਣੇ ਹੋਰ ਪਾ ਦਿਆਂਗੇ ਤੇ ਤੁਹਾਨੂੰ ਦਿਖਾਉਣੇ ਹੈਗੇ। ਨਿੱਘਾ ਪਾਣੀ ਪਾ ਲਈਏ ਕਿਰਾ। ਇਹ ਸਭ ਤੋਂ ਪਹਿਲਾਂ ਸਮਾਨ ਕੱਢ ਲਈਏ ਵਿੱਚੋਂ ਨਾ। ਇੱਕ ਮਿੰਟ, ਪਾਣੀ ਵਾਲਾ ਭਾਂਡਾ ਧੋ ਲਈਏ। ਪਾਣੀ ਵਿੱਚ ਨਹਾਤੇ ਨੁੱਤੇ ਆ ਵਿੱਚ ਵੜੇ ਸੀਗੇ ਇਹਦੇ। ਚਲੋ ਕੋਈ ਨਹੀਂ, ਪਾਣੀ ਬਾਲ ਦਈਏ। ਆ ਲੈ ਚਲੀਏ ਉੱਧਰ ਨੂੰ। ਚਲੋ ਕੋਈ ਨਹੀਂ, ਕਰਦੇ ਆ, ਦਿਖਾਉਣੇ ਤੁਹਾਨੂੰ ਫਿਰ। ਲਓ ਜੀ, ਸਭ ਤੋਂ ਪਹਿਲਾਂ ਇਹਨਾਂ ਨੂੰ ਪਾਣੀ ਪਾ ਦਈਏ। ਪਾਣੀ ਧੋ ਲਿਆ ਜੀ ਭਾਂਡੇ ਇਹਨਾਂ ਦਾ। ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਪਾਣੀ ਵੀ ਪਾ ਤਾ ਇਹਨਾਂ ਨੂੰ ਤੇ ਰੱਖ ਦਈਏ ਦਾਣੇ। ਆ ਜਾਓ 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 ਆ ਜਾਓ। ਲਓ ਵੀ ਦਾਣੇ ਪਾਣੀ ਪਾ ਤੇ ਕਰਤੀ ਓਕੇ ਰਿਪੋਰਟ ਇਹਨਾਂ ਦੀ। ਤੇ ਹੁਣ ਜੜ ਦਈਏ। ਕੱਲ੍ਹ ਤਾਂ ਅੱਜ ਮੈਨੂੰ ਜਾਣਾ Manpreet ਨਾਲ ਕਬੂਤਰ ਫੜ ਕੇ ਲਿਆਉਣੇ ਆ ਵੀ ਕੱਸੀ ਤੇ ਬੈਠਾ ਜਿਹੜਾ, ਤੇ ਇਹਨੂੰ ਢੱਕ ਦਈਏ ਸਮਾਰ ਕੇ। ਰੋਟੀ ਖਾ ਕੇ ਜੀ ਵੀਡੀਓ ਵੀ ਪਾਉਣੀ ਆ ਹਜੇ, ਫੇਰ ਚੱਲਾਂਗੇ। ਲਓ ਬਈ, ਓਕੇ ਰਿਪੋਰਟ ਹੋ ਗਈ ਤੇ ਚੱਲਦੇ ਆਂਗੇ ਤੇ ਬਾਅਦ ਚ ਵੇਹਨੇ ਵੀਡੀਓ ਵੀਡੀਓ ਫਿਰ ਐਂਡਿੰਗ ਕਰ ਦਾਂਗੇ। ਹਾਂਜੀ ਮਿੱਤਰੋ, ਤੇ ਮੈਂ ਕਰ ਦਈਏ ਵੀਡੀਓ ਦੀ ਐਂਡਿੰਗ, ਤੇ ਵੀਡੀਓ ਦੀ ਐਂਡਿੰਗ ਹੋਇਆ ਵਰਗੀ ਹੈ, ਕੋਈ ਬਾਹਲਾ ਲੰਮਾ ਚੌੜਾ ਕੰਮ ਨਹੀਂ। ਮੈਂ ਜਾਣਾ ਸੀ Manpreet ਕੋਲੇ, ਥੋੜ੍ਹਾ ਕਬੂਤਰ ਫੜਨ ਗਏ ਸੀਗੇ। ਕਬੂਤਰ ਫੜ ਕੇ ਨਹੀਂ ਥਿਆੜੀਆਂ 'ਚ ਫੜ ਕੇ ਨਹੀਂ ਲਿਆਂਦਾ ਥਿਆੜੀਆਂ ਨੂੰ, ਤੇ ਬਾਹਲੀ ਲੰਮੀ ਚੌੜੀ ਗੱਲ ਨਹੀਂ, ਤੇ ਬਸ ਵੀਡੀਓ ਦੀ ਕਰਦੀ ਐਂਡਿੰਗ। ਤੇ ਰੱਬ ਰਾਖਾ ਸਾਰੇ ਤੇ ਵੀਰਾਂ ਨੂੰ ਤੇ ਲਵ you. ਤੇ ਬਸ ਗੱਲ ਜੀ ਕੋਈ ਆਉਂਦੀ ਨਹੀਂ, ਨਾ ਗੱਲ ਜੀ ਕੋਈ ਬਣਦੀ ਹੈ। ਬਾਏ ਬਾਏ ਸਾਰੇ ਵੀਰਾਂ ਨੂੰ, ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਤੇ ਰੱਬ ਰਾਖਾ, ਰੱਬ ਤੁਹਾਡਾ ਭਲਾ ਕਰੇ ਜੇ ਵੀਡੀਓ ਕਰੋਗੇ ਸ਼ੇਅਰ। ਵਾਹਿਗੁਰੂ ਵਾਹਿਗੁਰੂ।